ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਸੂਟਾਂ ਦੀ ਕਲੈਕਸ਼ਨ। ਪਾਰਟੀ ਵੀਅਰ ਸੂਟ ਹੋਣਗੇ, ਬਹੁਤ ਪਿਆਰੇ ਸੂਟ ਹੋਣਗੇ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ। ਇਸ ਮਹੀਨੇ ਵੀ ਮਿਲੇਗਾ ਲਾਸਟ ਤੇ, ਇਸ ਮਹੀਨੇ ਦੇ ਲਾਸਟ ਤੇ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ, ਠੀਕ ਹੈ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ, ਠੀਕ ਹੈ। ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ ਤੇ ਸਵੇਰੇ ਦਸ ਤੋਂ ਬਾਰਾਂ ਵਜੇ ਦੇ ਵਿੱਚ ਸਾਡੀ ਵੀਡੀਓ ਜ਼ਰੂਰ ਆਏਗੀ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਅੱਜ ਦੇ ਸੂਟ ਹੋਣਗੇ ਜੀ ਬਨਾਰਸੀ, ਬਹੁਤ ਸੋਹਣੇ ਸੂਟ ਹੈ ਔਰ ਕਾਫੀ ਸਾਲਾਂ ਤੋਂ ਟ੍ਰੈਂਡਿੰਗ 'ਚ, ਮਤਲਬ ਇਹ ਸੂਟਾਂ ਦਾ ਫੈਸ਼ਨ ਨਹੀਂ ਜਾਂਦਾ, ਹਮੇਸ਼ਾ ਵਿਕਦੇ ਰਹਿੰਦੇ ਨੇ। ਜਿਨ੍ਹਾਂ ਨੂੰ ਕਢਾਈਆਂ ਨਹੀਂ ਪਸੰਦ ਔਰ ਜੋ ਕੁਛ ਥੋੜਾ ਮਤਲਬ ਫੈਂਸੀ ਵੀ ਪਾਉਣਾ ਚਾਹੁੰਦੇ ਨੇ, ਕੁਛ ਯੂਨੀਕ ਵੀ ਪਾਉਣਾ ਚਾਹੁੰਦੇ ਨੇ, ਪਰ ਜ਼ਿਆਦਾ ਹੈਵੀ ਕਢਾਈਆਂ ਨਹੀਂ ਪਾਉਣੀਆਂ, ਉਹਨਾਂ ਵਾਸਤੇ ਬਹੁਤ ਪਿਆਰੇ ਸੂਟ ਨੇ। ਲਓ ਜੀ, ਸਿਲਕ ਦੀ ਆਏਗੀ ਸ਼ਰਟ, ਠੀਕ ਹੈ, ਬਨਾਰਸੀ। ਤੇ ਆ ਲਓ, ਬੈਕ ਸਾਈਡ ਪਲੇਨ ਹੋਏਗੀ। ਹੂੰ ਆਪਾਂ ਚੈੱਕ ਕਰਦੇ ਹਾਂ ਪਹਿਲਾਂ। ਲਓ ਜੀ, ਫਰੰਟ ਸਾਈਡ ਸਾਰਾ ਇਸ ਤਰ੍ਹਾਂ ਆਏਗਾ, ਠੀਕ ਹੈ। ਬੈਕ ਸਾਈਡ ਆਏਗਾ ਬਾਰਡਰ ਤੇ ਬਾਜੂ ਤੇ ਵੀ ਆਏਗਾ ਬਾਰਡਰ, ਠੀਕ ਹੈ। ਸਭ ਦਾ ਸੂਟ ਖੁੱਲਾ ਡੁੱਲਾ ਬਣ ਜਾਏਗਾ, ਚਾਹੇ ਕੋਈ ਮੋਟਾ ਚਾਹੇ ਕੋਈ ਪਤਲਾ, ਕਿਉਂਕਿ ਇਹਦੇ ਸਾਰੇ ਹੀ ਅਲੱਗ-ਅਲੱਗ ਕੱਪੜਾ ਦਿੱਤਾ ਹੋਇਆ। ਫਰੰਟ ਸਾਈਡ ਦਾ ਅਲੱਗ ਹੈ, ਬੈਕ ਸਾਈਡ ਦਾ ਅਲੱਗ ਹੈ ਔਰ ਬਾਜੂ ਦਾ ਅਲੱਗ ਦਿੱਤਾ ਹੋਇਆ, ਠੀਕ ਹੈ। ਸਿਲਕ ਦਾ ਸਟੱਫ ਆਏਗਾ, ਬਾਟਮ ਵੀ ਆਏਗੀ ਸਿਲਕ ਦੀ, ਠੀਕ ਹੈ ਜੀ। ਤੇ ਦੁਪੱਟਾ ਆਏਗਾ ਬਹੁਤ ਹੀ ਸੋਹਣਾ ਬਨਾਰਸੀ, ਠੀਕ ਹੈ। ਇਹ ਵੀ ਤੁਹਾਨੂੰ ਸਿਲਕ ਦੇ ਵਿੱਚ ਹੀ ਮਿਲੂਗਾ। ਓਕੇ ਜੀ, ਚੈੱਕ ਕਰੋ, ਠੀਕ ਹੈ। ਬਹੁਤ ਹੀ ਸੋਹਣਾ ਦੁਪੱਟਾ ਤੇ ਬਹੁਤ ਸੋਹਣਾ ਸੂਟ। ਲਓ ਜੀ, ਓਕੇ ਜੀ, ਇਸ ਤਰ੍ਹਾਂ ਨੂੰ ਦਿਖਾ ਦਿੰਨੇ ਆਪਾਂ ਐਵੇਂ। ਓਕੇ ਜੀ, ਇਹ ਆਏਗੀ ਸੂਟ ਦੀ ਦੁਪੱਟੇ ਦੀ ਲੁੱਕ। ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ। Semi party wear, party wear ਵੀ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਆਪੋ ਆਪਣੀ ਪਸੰਦ ਹੁੰਦੀ ਹੈ। ਕਿਸੇ ਨੂੰ ਹੈਵੀ ਸੂਟ ਪਸੰਦ ਹੁੰਦੇ, ਕਿਸੇ ਨੂੰ ਨਾਰਮਲ ਸੂਟ ਪਸੰਦ ਹੁੰਦੇ। ਤੇ ਪ੍ਰਾਈਸ ਇਸ ਦਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆ ਗਏ ਆ, ਪੰਦਰਾਂ ਸੌ ਪੰਜਾਹ, ਓਨਲੀ ਪੰਦਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਸ਼ਿਪਿੰਗ ਵਿੱਚ ਐਡ ਹੈ, ਜਿੱਥੇ ਮਰਜ਼ੀ ਤੁਸੀਂ ਮੰਗਵਾਓ, ਪੰਦਰਾਂ ਸੌ ਪੰਜਾਹ 'ਚ ਹੀ ਤੁਹਾਨੂੰ ਸੂਟ ਮਿਲੇਗਾ। ਸਿਲਕ ਦੀ ਬਾਟਮ ਔਰ ਸਿਲਕ ਦੀ ਸ਼ਰਟ, ਸਿਲਕ ਦਾ ਦੁਪੱਟਾ, ਬਹੁਤ ਸੋਹਣਾ ਸੂਟ, ਠੀਕ ਹੈ। ਅਗਰ ਕਿਸੇ ਨੂੰ ਲਾਈਨਿੰਗ ਦੀ ਨੀਡ ਹੈ ਤੇ ਉਹ ਵੀ ਤੁਹਾਨੂੰ ਮਿਲ ਜਾਏਗੀ, ਜੇ ਕਿਸੇ ਨੇ ਨਾਲ ਹੀ ਲੈਣੀ ਹੋਏਗੀ, ਠੀਕ ਹੈ ਜੀ, ਉਹ ਵੀ ਤੁਸੀਂ ਦੱਸ ਸਕਦੇ ਹੋ।
ਲਓ ਜੀ, ਅਗਲਾ ਕਲਰ ਤੇ ਇੰਨਾ ਹੀ ਸੋਹਣਾ ਨਾ, ਹੌਟ ਪਿੰਕ ਕਲਰ ਆ ਗਿਆ। ਪਿੰਕ ਪਿੰਕ ਮਤਲਬ ਹੌਟ ਪਿੰਕ ਕਲਰ ਕਿਸ ਤਰ੍ਹਾਂ ਦਾ ਕਲਰ ਹੈ, ਮੈਨੂੰ ਬਹੁਤ ਹੀ ਪਿਆਰਾ ਜਿਹਾ ਕਲਰ ਲੱਗਦਾ ਪਿਆ, ਰਾਣੀ ਕਲਰ। ਓਕੇ, ਹੈਲੋ ਜੀ, ਠੀਕ ਹੈ, ਚੈੱਕ ਕਰੋ। ਔਰ ਇਹ ਸੂਟ ਛੱਡਣੇ ਨਹੀਂ ਆ, ਇਹ ਸੂਟ ਜ਼ਰੂਰ ਖਰੀਦ ਲਿਓ, ਬਹੁਤ ਪਸੰਦ ਕਰਦੇ ਨੇ ਸਭ ਇਹਨਾਂ ਸੂਟਾਂ ਨੂੰ। ਤੁਹਾਨੂੰ ਵੀ ਪਸੰਦ ਆਉਣਗੇ। ਅਗਰ ਤੁਸੀਂ ਨਹੀਂ ਲੈਣੇ ਤੇ ਕਮੈਂਟ ਜ਼ਰੂਰ ਕਰਿਓ ਕਿ ਸੂਟ ਸੋਹਣੇ ਸੀ ਕਿ ਨਹੀਂ ਸੋਹਣੇ, ਠੀਕ ਹੈ। ਆ ਲਓ ਜੀ, ਓਕੇ, ਬਹੁਤ ਪਿਆਰੇ ਸੂਟ ਨੇ, ਨਾਲ ਆਏਗਾ ਉਸੇ ਤਰ੍ਹਾਂ ਦਾ ਹੀ ਦੁਪੱਟਾ, ਠੀਕ ਹੈ। ਪੈਕਿੰਗ ਨਹੀਂ ਮੈਂ ਖੋਲ ਰਹੀ, ਮੈਂ ਇੱਕ ਸੂਟ ਤੁਹਾਨੂੰ ਫੁੱਲ ਖੋਲ ਕੇ ਦਿਖਾ ਦਿੱਤਾ ਹੋਇਆ, ਬਹੁਤ ਪਿਆਰਾ ਸੂਟ ਸੀਗਾ। ਹੈਲੋ ਜੀ, ਓਨਲੀ ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਸੈਕਿੰਡ ਕਲਰ ਪਿੰਕ ਕਲਰ ਆ ਗਿਆ ਤੇ ਆਪਾਂ ਬਲੈਕ ਨਹੀਂ ਛੱਡਿਆ, ਬਲੈਕ ਵੀ ਲਿਆਏ ਆ। ਔਰ ਮੈਂ ਕਾਫੀ ਸਾਲ ਹੋ ਗਏ ਇਹਨੂੰ ਸੇਲ ਕਰਦੇ ਆ ਸੂਟ, ਬਹੁਤ ਵਧੀਆ ਸੇਲ ਰਹਿੰਦੀ ਹੈ ਇਹਨਾਂ ਨੂੰ, ਹਮੇਸ਼ਾ ਹੀ ਪਸੰਦ ਕਰਦੇ ਨੇ ਕਸਟਮਰ। ਹੈਲੋ, ਬਲੈਕ ਕਲਰ ਬਨਾਰਸੀ ਦੇ ਵਿੱਚ ਬਨਾਰਸੀ ਦੁਪੱਟਾ ਆਏਗਾ, ਸਿਲਕ ਦੀ ਬਾਟਮ ਆਏਗੀ, ਬਹੁਤ ਪਿਆਰਾ ਸੂਟ ਬਣੇਗਾ। ਲਾਈਨਿੰਗ ਅਵੇਲੇਬਲ, ਜਿਨ੍ਹਾਂ ਨੂੰ ਚਾਹੀਦੀ ਹੋਏਗੀ ਉਹਨਾਂ ਨੂੰ ਦੇ ਦਾਂਗੇ। ਸਟਿਚਿੰਗ ਅਵੇਲੇਬਲ ਹੈ, ਜਿਨ੍ਹਾਂ ਨੂੰ ਸਟਿਚਿੰਗ ਚਾਹੀਦੀ ਹੋਏਗੀ, ਬਹੁਤ ਫਸਟ ਕਲਾਸ ਸਟਿਚਿੰਗ ਦਿੰਨੇ ਆ। ਓਕੇ ਜੀ, ਹੈਲੋ, ਓਨਲੀ ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਲਓ ਜੀ, ਇੱਕ ਕਲਰ ਆ ਗਿਆ ਮਹਿੰਦੀ ਗ੍ਰੀਨ। ਹੈਲੋ, ਠੀਕ ਹੈ ਜੀ, ਮਹਿੰਦੀ ਗ੍ਰੀਨ ਕਲਰ, ਸਾਰੇ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ। ਇਹ ਆ ਗਈ ਬਾਟਮ ਤੇ ਇਹ ਆ ਗਿਆ ਦੁਪੱਟਾ। ਓਕੇ ਜੀ, beautiful suit, beautiful collection, only ਪੰਦਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਤੇ ਇੱਕ ਕਲਰ ਆ ਗਿਆ ਜੀ ਵਾਈਨ ਕਲਰ। ਸਾਰੇ ਹੀ ਕਲਰ ਬਹੁਤ ਖੂਬਸੂਰਤ ਨੇ। ਔਰ ਇਹਦੇ ਵਿੱਚ ਇੱਕ ਹੋਰ ਹੈ, ਚਲੋ ਮੈਂ ਤੇ ਇੰਨੇ ਹੀ ਕਲਰ ਲੈ ਕੇ ਆਈ ਹਾਂ, ਬਟ ਇਹਦੇ ਵਿੱਚ ਤੁਹਾਨੂੰ ਬਹੁਤ ਬਹੁਤ ਸਾਰੇ ਕਲਰ ਮਿਲ ਜਾਣਗੇ। ਜੋ ਵੀ ਕਲਰ ਚੁਆਇਸ ਹੈਗੀ ਆ ਤੁਹਾਨੂੰ ਮੈਂ ਮੈਂ ਇੰਨੇ ਕਲਰ ਨਹੀਂ ਲੈ ਕੇ ਆਈ, ਠੀਕ ਹੈ। ਕੁਛ ਮੇਰੇ ਸੇਲ ਹੋ ਗਏ ਇਹਦੇ ਵਿੱਚ, ਆਫ ਵਾਈਟ ਸੇਲ ਹੋ ਗਿਆ, ਰੈੱਡ ਸੇਲ ਹੋ ਗਿਆ, ਕਾਫੀ ਸੂਟ ਮੇਰੇ ਇਹਦੇ ਵਿੱਚ ਸੇਲ ਹੋ ਗਏ ਹੋਏ ਨੇ। ਹਲੋ ਜੀ, ਓਕੇ, ਲਓ ਜੀ, ਪ੍ਰਾਈਸ ਰਹੇਗਾ ਜੀ ਓਨਲੀ ਪੰਦਰਾਂ ਸੌ ਪੰਜਾਹ। ਹਾਂਜੀ, ਨੈਕਸਟ ਸੂਟ ਆਣਗੇ ਜੀ ਬਹੁਤ ਹੀ ਪਿਆਰੇ, ਜਿਨ੍ਹਾਂ ਨੂੰ ਕਢਾਈਆਂ ਨਹੀਂ ਪਸੰਦ ਉਹਨਾਂ ਵਾਸਤੇ ਸਿਲਕ ਦੀ ਸ਼ਰਟ ਆਏਗੀ, ਬਹੁਤ ਹੀ ਸੋਹਣੀ ਪ੍ਰਿੰਟ ਆ, ਪ੍ਰਿੰਟ ਸ਼ਰਟ, ਔਰ ਉੱਪਰ ਤੁਹਾਨੂੰ ਮਿਲੇਗਾ ਸਾਰਾ ਬਨਾਰਸੀ ਵਰਕ, ਠੀਕ ਹੈ। ਇਸ ਤਰ੍ਹਾਂ ਜ਼ਰੀ ਦਾ ਵਰਕ ਮਿਲੇਗਾ, ਬਹੁਤ ਹੀ ਸੋਹਣਾ ਬਨਾਰਸੀ। ਓਕੇ, ਸੈਮੀ ਸਟਿਚ ਸੂਟ ਆ। ਹਲੋ, ਠੀਕ ਹੈ, ਬੈਕ ਸਾਈਡ ਪਲੇਨ ਆਏਗੀ ਔਰ ਇੰਨੀ ਪਿਆਰੀ ਲੁੱਕ ਆਂਦੀ ਹੈ ਨਾ ਇਸ ਸੂਟ ਦੀ। ਹਲੋ ਜੀ, ਠੀਕ ਹੈ, ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੇਗਾ, ਰਿਓਨ ਦੀ ਬਾਟਮ ਹੋਏਗੀ, ਠੀਕ ਹੈ ਜੀ। ਨੋਟਡ, ਨੋਟ ਕਰਿਆ ਕਰੋ, ਰਿਓਨ ਦੀ ਬਾਟਮ ਤੇ ਦੁਪੱਟਾ ਆਏਗਾ ਪਿਓਰ ਦਾ, ਗੋਟਾ ਪੱਤੀ ਦੀ ਲੈਸ ਲੱਗੀ ਹੋਏਗੀ ਦੁਪੱਟੇ ਤੇ, ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ। ਓਨਲੀ ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਸੂਟ ਬਹੁਤ ਪਿਆਰਾ ਹੈ, ਠੀਕ ਹੈ। ਛੋਟੇ ਮੋਟੇ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ, ਕਿਤੇ ਆਣ ਜਾਣ ਲੱਗਿਆਂ ਵੇਅਰ ਕਰ ਸਕਦੇ ਹੋ, ਬਹੁਤ ਪਿਆਰਾ ਸੂਟ ਆ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਇਹ ਵੀ ਬਹੁਤ ਹੀ ਸੋਹਣਾ ਕਲਰ ਆ।
ਸਿਲਕ ਦੀ ਸ਼ਰਟ ਆ, ਡਬਲ ਸ਼ੇਡਡ। ਡਬਲ ਸ਼ੇਡਡ ਬਹੁਤ ਹਨਾ ਟ੍ਰੈਂਡ ਕਰ ਰਿਹਾ। ਹੈਲੋ ਜੀ, silk silk back side plain ਹੋਏਗੀ, ਫਰੰਟ ਸਾਈਡ ਤੇ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ, ਰਿਓਨ ਦੀ ਬਾਟਮ ਹੋਏਗੀ, ਦੁਪੱਟਾ ਆਏਗਾ ਨਾਲ ਇਹ ਵਾਲਾ, ਠੀਕ ਹੈ। ਹੈਲੋ ਜੀ, ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਲੇਸ ਮਿਲੂਗੀ। ਓਕੇ ਜੀ, ਚੈੱਕ ਕਰੋ, ਠੀਕ ਹੈ। ਸਕਰੀਨਸ਼ਾਟ ਲੈ ਲਓ, ਭੇਜੋ ਸਾਡੇ WhatsApp number ਤੇ। ਜਿਹੜਾ ਵੀ ਪਹਿਲੀ ਵਾਰੀ ਸਾਡੇ ਵੀਡੀਓ ਦੇਖ ਰਿਹਾ ਹੈ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੇ, ਠੀਕ ਹੈ। ਇਹ ਆ ਗਿਆ ਜੀ ਸੈਕਿੰਡ ਕਲਰ, ਪੰਦਰਾਂ ਸੌ ਪੰਜਾਹ ਪ੍ਰਾਈਸ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਕਲਰ, ਠੀਕ ਹੈ। ਤਿੰਨ ਕਲਰ ਆਣਗੇ, ਤਿੰਨੇ ਹੀ ਸੁਪਰ ਵਾਲੇ ਆ। ਗਲਾ ਪੱਟੀ ਬਣੀ ਹੋਈ, ਗਲਾ ਤੇ ਮੈਂ ਦਿਖਾਇਆ ਹੀ ਨਹੀਂ ਤੁਹਾਨੂੰ, ਠੀਕ ਹੈ। ਗਲੇ ਦੇ ਉੱਪਰ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਔਰ ਗਲਾ ਪੱਟੀ ਬਹੁਤ ਸੋਹਣੀ ਬਣੀ ਹੋਈ ਹੈ, ਬਟਨ ਬਹੁਤ ਪਿਆਰੇ ਲੱਗੇ ਹੋਏ ਆ, ਮਤਲਬ ਬਹੁਤ ਖਾਸ ਜੀ ਚੀਜ਼ ਆ। ਲਓ ਜੀ, ਠੀਕ ਹੈ, ਹੈਲੋ, ਇਸ ਤਰ੍ਹਾਂ ਦਾ ਕਲਰ ਆ ਗਿਆ ਹੈ, ਠੀਕ ਹੈ। ਇਹ ਆਏਗਾ ਦੁਪੱਟਾ ਤੇ ਇਹ ਆਏਗੀ ਬਾਟਮ, ਠੀਕ ਹੈ। ਰਿਓਨ ਦੀ ਬਾਟਮ ਹੋਏਗੀ, ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਬਿਊਟੀਫੁਲ ਸੂਟ। ਤੇ ਨੈਕਸਟ ਆ ਗਿਆ ਜੀ ਸੂਟ ਆਪਣੇ ਕੋਲ, ਇਹ ਮੈਂ ਪਹਿਲਾਂ ਵੀ ਦਿਖਾਇਆ ਹੋਇਆ, ਕ੍ਰਸ਼ ਗੋਲਡ ਦਾ ਸਿੰਗਲ ਪੀਸ ਸੀਗਾ। ਮੈਂ ਕਿਹਾ ਇਸੇ ਵੀਡੀਓ 'ਚ ਹੀ ਆਪਾਂ ਦਿਖਾ ਦਿੰਨੇ ਆ, ਜਿਨ੍ਹਾਂ ਨੂੰ ਪਸੰਦ ਆਏਗਾ ਉਹ ਲੈ ਸਕਦੇ ਨੇ। ਇਹਦਾ ਪ੍ਰਾਈਸ ਲੱਗੇਗਾ ਜੀ ਚੌਦਾਂ ਸੌ ਪੰਜਾਹ ਰੁਪਏ। ਕ੍ਰਸ਼ ਗੋਲਡ ਦਾ ਸਟੱਫ ਹੈ, ਜਸਟ ਯੈਲੋ ਮਸਟਰਡ ਕਲਰ ਆ, ਠੀਕ ਹੈ। ਜਿਹੜਾ ਕਲਰ ਵੀਡੀਓ 'ਚ ਦਿਖ ਰਿਹਾ ਉਹ ਕਲਰ ਨਹੀਂ ਹੈ ਇਹ, ਠੀਕ ਹੈ। ਇਹ ਥੋੜਾ ਜਿਹਾ ਯੈਲੋ ਮਸਟਰਡ ਜਿਹਾ ਕਲਰ ਪੈਂਦਾ, ਮਹਿੰਦੀ ਗ੍ਰੀਨ ਕਲਰ ਆ ਰਿਹਾ ਕੈਮਰੇ 'ਚ, ਇਹ ਗ੍ਰੀਨ ਕਲਰ ਨਹੀਂ, ਬਟ ਬਹੁਤ ਸੋਹਣਾ ਕਲਰ ਆ, ਖਿੜਿਆ ਖਿੜਿਆ। ਗਲੇ ਤੇ ਵਰਕ ਆਏਗਾ, ਠੀਕ ਹੈ, ਔਰ ਹਲਕਾ ਫੁਲਕਾ ਸਟੱਫ ਆ, ਠੀਕ ਹੈ। ਘੇਰੇ ਤੇ ਵਰਕ ਆਏਗਾ, ਰਿਓਨ ਦੀ ਬਾਟਮ ਆਏਗੀ, ਦੁਪੱਟਾ ਬਿਊਟੀਫੁਲ ਆਏਗਾ। ਹਲੋ ਜੀ, ਦੁਪੱਟਾ ਬਿਊਟੀਫੁਲ ਆਏਗਾ, ਹਲਕਾ ਫੁਲਕਾ ਪਿਓਰ ਦਾ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ ਲੱਗੇਗਾ। ਹੈਲੋ ਜੀ, ਠੀਕ ਹੈ, ਬਹੁਤ ਪਿਆਰਾ ਜਿਹਾ ਦੁਪੱਟਾ ਹੋਏਗਾ। ਚੌਦਾਂ ਸੌ ਪੰਜਾਹ ਪ੍ਰਾਈਸ ਲੱਗੇਗਾ ਜੀ। ਬਹੁਤ ਹੀ ਸੋਹਣਾ ਸੂਟ ਆ, ਠੀਕ ਹੈ। ਹੈਲੋ, ਕ੍ਰਸ਼ ਗੋਲਡ ਦਾ ਜੋ ਕਿ ਟ੍ਰੈਂਡਿੰਗ ਆ। ਨੈਕਸਟ ਸੂਟ ਆ ਗਿਆ ਜੀ ਆਪਣਾ, ਇਹ ਸਿੰਗਲ ਸੂਟ ਮੇਰੇ ਕੋਲ ਅਵੇਲੇਬਲ ਆ, ਜਿਹੜਾ ਮੈਂ ਕਿਹਾ ਮੈਂ ਨਾਲ ਦੀ ਨਾਲ ਵੀਡੀਓ 'ਚ ਦਿਖਾ ਦਿੰਨੀ ਆ। ਆ ਲਓ ਜੀ, ਲਓ ਜੀ, ਓਕੇ। ਇਹ ਆ ਗਿਆ ਆਪਣਾ ਸ਼ਿਮਰ ਦਾ ਕਲਰ, ਬਹੁਤ ਪਿਆਰਾ ਹੈ। ਇਹ ਜਿਹੜੀਆਂ ਭੈਣਾਂ ਹੋਲਡ ਰਖਵਾ ਲੈਂਦੀਆਂ ਨੇ, ਫਿਰ ਲੈਂਦੀਆਂ ਨਹੀਂ ਆ, ਉਹ ਉਹਨਾਂ ਦਾ ਕਰਕੇ ਪਏ ਰਹਿੰਦੇ ਆ ਸੂਟ। ਬਹੁਤ ਸੋਹਣਾ ਵਰਕ ਹੋਇਆ, ਹਾਈਲਾਈਟ ਕੀਤਾ ਹੋਇਆ, ਸ਼ਿਮਰ ਦਾ ਸਟੱਫ ਬਹੁਤ ਸੌਫਟ, ਰਿਓਨ ਦੀ ਬਾਟਮ ਆਏਗੀ ਔਰ ਸ਼ਿਮਰ ਦਾ ਹੀ ਦੁਪੱਟਾ ਆਏਗਾ, ਮਹਿੰਦੀ ਕਲਰ ਆ। ਹੈਲੋ, ਬਹੁਤ ਰੋਬ ਆ ਦੁਪੱਟੇ ਦਾ, ਠੀਕ ਹੈ। ਸ਼ਿਮਰ ਦਾ ਹੀ ਦੁਪੱਟਾ ਆਏਗਾ, ਵਿਦ ਲੈਸ ਦੀ ਫਿਨਿਸ਼ਿੰਗ ਸੁਪਰ ਹੋਏਗੀ, ਠੀਕ ਹੈ। ਬਹੁਤ ਸੋਹਣੀ ਫਿਨਿਸ਼ਿੰਗ ਆ। ਅਠਾਰਾਂ ਸੌ ਪੰਜਾਹ ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ, ਓਨਲੀ ਅਠਾਰਾਂ ਸੌ ਪੰਜਾਹ ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ। ਨੈਕਸਟ ਸੂਟ ਹੋਏਗਾ ਜੀ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ ਕਰੇਪ ਦਾ। ਕਰੇਪ ਆਏਗੀ, ਨੈਚੁਰਲ ਕਰੇਪ, ਠੀਕ ਹੈ। ਇਸ ਤਰ੍ਹਾਂ ਆਏਗਾ ਸੂਟ, ਠੀਕ ਹੈ। ਸਿੰਗਲ ਸੂਟ ਅਵੇਲੇਬਲ ਸੀਗਾ, ਇਸੇ ਵੀਡੀਓ 'ਚ ਮੈਂ ਕਿਹਾ ਲਾ ਦਿੰਨੇ ਆ। ਮੂੰਗੀਆ ਕਲਰ ਆਏਗਾ, ਠੀਕ ਹੈ। ਨੀਚੇ ਆਏਗੀ ਇਸ ਤਰ੍ਹਾਂ ਦੀ ਸੀਕੁਐਂਸ ਵਾਲੀ ਲੇਸ, ਠੀਕ ਹੈ, ਮਿਲੇਗੀ। ਇੱਕ ਹਜ਼ਾਰ ਪੰਜਾਹ ਪ੍ਰਾਈਸ ਰਹੇਗਾ। ਰਿਓਨ ਦੀ ਬਾਟਮ ਹੋਏਗੀ, ਦੁਪੱਟਾ ਪਿਓਰ ਦਾ ਆਏਗਾ ਔਰ ਉਹਦੇ ਤੇ ਵੀ ਇਹ ਲੈਸ ਮਿਲੇਗੀ, ਠੀਕ ਹੈ। ਔਰ ਇਸ ਟਾਈਮ ਜਿਹੜਾ ਮੈਂ ਸੂਟ ਪਾਇਆ ਹੋਇਆ, ਉਹਦੇ ਤੇ ਵੀ ਤੁਹਾਨੂੰ ਥੋੜਾ, ਹਾਂ, ਵੱਟ ਪਏ ਹੋਏ ਨੇ, ਉਹਦੇ ਤੇ ਵੀ ਇਹੀ ਲੈਸ ਲੱਗੀ ਹੋਈ ਆ, ਬਹੁਤ ਪਿਆਰਾ ਲੱਗੇਗਾ। ਹੈਲੋ ਜੀ, ਠੀਕ ਹੈ। ਇਸ ਤਰ੍ਹਾਂ ਲੈਸ ਮਿਲੇਗੀ ਤੁਹਾਨੂੰ, ਬਹੁਤ ਸੋਹਣੀ ਲੱਗਦੀ ਹੈ ਵਾਲੀ ਲੈਸ, ਠੀਕ ਹੈ। ਤੇ ਇਹ ਸੂਟ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰਹੇਗਾ। ਨੈਚੁਰਲ ਕਰੇਪ ਦੀ ਸ਼ਰਟ ਆ, ਠੀਕ ਹੈ। ਰਿਓਨ ਦੀ ਬਾਟਮ ਆ। ਤਕਰੀਬਨ ਅੱਜ ਦੇ ਜਿਹੜੇ ਸੂਟ ਦਿਖਾਏ ਮੈਂ, ਉਹਨਾਂ 'ਚ ਰਿਓਨ ਦੀਆਂ ਹੀ ਬਾਟਮ ਆ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ। ਇੱਕ ਹਜ਼ਾਰ ਪੰਜਾਹ ਪ੍ਰਾਈਸ ਆਏਗਾ। ਤੇ ਨੈਕਸਟ ਜਿਹੜਾ ਆ ਰਹੇ ਆ, ਇਹ ਤੁਹਾਨੂੰ ਬਨਾਰਸੀ ਚ ਮਿਲੂਗਾ, ਠੀਕ ਹੈ, ਬਨਾਰਸੀ ਚ। ਲਓ ਜੀ, ਇਹ ਵੀ ਪ੍ਰਿੰਟਡ, ਮਤਲਬ ਬਨਾਰਸੀ ਸੂਟ ਹੋਊਗਾ ਇਸ ਤਰ੍ਹਾਂ। ਲਓ ਜੀ, ਘੇਰਾ ਇਸ ਤਰ੍ਹਾਂ ਬਣਿਆ ਹੋਇਆ, ਠੀਕ ਹੈ। ਫਰੰਟ ਬੈਕ ਸਾਰਾ ਇਵੇਂ ਹੀ ਤੁਹਾਨੂੰ ਮਿਲੂਗਾ ਔਰ ਬਾਟਮ ਇਹ ਵਾਲੀ ਬਣੂਗੀ ਇਹਦੀ, ਠੀਕ ਹੈ। ਇਸ ਤਰ੍ਹਾਂ ਦੀ ਬਾਟਮ ਆਊਗੀ। ਬਹੁਤ ਸੋਹਣਾ ਜਿਹਾ ਸੂਟ ਹੈ, ਠੀਕ ਹੈ। ਤੇ ਹੈਲੋ, ਇਹ ਸ਼ਰਟ ਦਾ ਪੀਸ ਆ ਗਿਆ, ਸ਼ਰਟ ਦਾ ਬਾਰਡਰ ਆ ਗਿਆ। ਫਰੰਟ ਸਾਈਡ ਹੀ ਆ ਮੈਨੂੰ ਲੱਗਦਾ, ਬੈਕ ਸਾਈਡ ਵੀ ਫਰੰਟ ਸਾਈਡ ਹੀ ਆਏਗਾ। ਔਰ ਇਹ ਬਾਟਮ, ਠੀਕ ਹੈ, ਇਹ ਬਾਟਮ ਆ ਗਈ, ਇਹ ਸ਼ਰਟ ਆ ਗਈ, ਠੀਕ ਹੈ। ਔਰ ਕਲਰ ਬਹੁਤ ਸੋਹਣਾ, ਸਿੰਗਲ ਕਲਰ ਅਵੇਲੇਬਲ ਆ। ਤੇ ਇਹ ਆ ਗਿਆ ਇਹਦੇ ਨਾਲ ਦੁਪੱਟਾ, ਠੀਕ ਹੈ। ਇਹ ਆ ਗਿਆ ਇਹਦੇ ਨਾਲ ਦੁਪੱਟਾ। ਹਲੋ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਡਬਲ ਸ਼ੇਡ, ਮਤਲਬ ਰਿਫਲੈਕਟ ਕਰਦਾ ਕਲਰ, ਇਸ ਤਰ੍ਹਾਂ ਦਾ ਕਲਰ ਮਿਲੂਗਾ। ਇਹ ਤੁਹਾਨੂੰ ਗ੍ਰੀਨ ਤੇ ਵਾਈਨ ਜਿਹੀ ਸ਼ੇਡ ਹਨਾ ਦੇ ਰਿਹਾ, ਇਸ ਤਰ੍ਹਾਂ ਦਾ ਕਲਰ ਆ ਤੇ ਬਹੁਤ ਸੋਹਣਾ ਸੂਟ ਹੈ। ਇਸ ਤਰ੍ਹਾਂ ਤੁਹਾਨੂੰ ਮਿਲੇਗਾ ਇਹ ਸੂਟ। ਸੋਲਾਂ ਸੌ ਪੰਜਾਹ ਪ੍ਰਾਈਸ ਹੋਏਗਾ, ਬਟ ਆਪਾਂ ਤੁਹਾਨੂੰ ਅੱਜ ਦੀ ਅੱਜ ਇਹ ਸਿੰਗਲ ਪੀਸ ਹੈਗਾ ਆਪਣੇ ਕੋਲ, ਪੰਦਰਾਂ ਸੌ ਪੰਜਾਹ ਚ ਹੀ ਦੇ ਦੇਵਾਂਗੇ। ਬਹੁਤ ਸੋਹਣਾ ਬਨਾਰਸੀ ਸੂਟ ਸਿੰਗਲ ਪੀਸ ਅਵੇਲੇਬਲ ਹੈ, ਠੀਕ ਹੈ। ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।